ਗਿੱਲ ਰੌਂਤਾ ਮੇਰਾ ਮਿੱਤਰ ਆ, ਉਹਦਾ ਵਿਆਹ ਸੀ, ਉਹਦੀ ਜਾਗੋ ਤੇ ਵੀ ਨਾ ਮੈਥੋਂ ਜਾਇਆ ਕਿਉਂਕਿ ਮੈਂ ਤਿਆਰੀ 'ਚ ਲੱਗਿਆ ਰਿਹਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਉਹਦੀ ਇੱਕ ਤਰੀਕ ਦੀ ਜਾਗੋ ਸੀ, ਤਿੰਨ ਦਾ ਉਹਦਾ ਰਾਤ ਦਾ ਵਿਆਹ ਸੀ ਇੱਥੇ ਸਕਾਈ ਹੈਟ, ਇੱਥੇ ਸਾਡੇ ਪੈਲਸ ਬਠਿੰਡਾ ਰੋਡ ਦੇ ਉੱਤੇ ਰਾਮਪੁਰੇ।
ਹਾਂਜੀ ਬਾਈ। ਬਠਿੰਡੇ ਬਾਈ। ਹਾਂਜੀ। ਹਾਂਜੀ ਬਾਈ।
ਮੈਂ ਕਿਹਾ ਗਿੱਲ ਨਾ ਗੁੱਸਾ ਕਰੇ ਤੇ ਚੱਲ ਉਹਨੂੰ ਸ਼ਗਨ ਦੇ ਕੇ ਇਹਨੇ ਮਿਲਿਆ। ਮੈਂ ਚੱਲ ਲੋਈ ਦੀ ਮਾਰੀ ਬੁੱਕਲ ਤੇ ਮੈਂ ਵਗ ਗਿਆ।
ਹਾਂਜੀ ਬਾਈ।
ਮੈਂ ਗਿਆ ਤੇ ਉਹ ਮੈਂ ਉੱਥੇ ਆਪਣਾ ਉਹਦੇ ਕੋਲੇ ਤਾਂ ਮਿਲਣ ਗਿਆ, ਗਿੱਲ ਗਾਹਾਂ ਸਟੇਜ ਦੇ ਕੋਲੇ ਸੀਗਾ, ਥੱਲੇ ਖੜੇ ਉਹ ਨੱਚੀ ਜਾਂਦੇ ਸੀਗੇ, ਨਿਬੜ ਜੇ ਗਿਆ ਸੀ ਭਰਾ।
ਹਾਂਜੀ ਬਾਈ।
ਉਹ ਹਾਂ, ਉਹਨੇ ਮੈਨੂੰ ਭਾਈ ਫੋਨ ਮਾਰਤਾ।
ਇਹ ਦੋ ਦੋ ਫਰਵਰੀ ਦੀ ਰਾਤ ਦੀ ਗੱਲ ਹੈ ਇਹ।
ਦੋ ਦੀ ਦੋ ਦੀ ਦੱਸ ਰਿਹਾ ਨਾ ਮੈਂ, ਦੋ ਦੀ, ਹਾਂ ਦੋ ਦੀ, ਇੱਕ ਦੀ ਜਾਗੋ ਸੀ, ਜਾਗੋ ਤੇ ਮੈਂ ਜਾਇਆ ਨਹੀਂ ਗਿਆ।
ਹਾਂ, ਦੋ ਫਰਵਰੀ, ਦੋ ਫਰਵਰੀ, ਹਾਂ, ਦੋ ਫਰਵਰੀ ਦੀ ਰਾਤ ਦੀ ਗੱਲ। ਹਾਂਜੀ। ਹਾਂਜੀ ਬਾਈ।
ਦੋ ਦੀ ਮੈਥੋਂ ਜਦੋਂ ਮੈਂ ਉਹਦੇ ਕੋਲੇ ਗਿਆ ਤੇ ਉਹਨੇ ਬੋਲਤਾ ਸਪੀਕਰ 'ਚ ਵੀ ਸਾਡਾ ਭਰਾ ਲੱਖਾ ਸਿਧਾਣਾ ਵੀ ਆਇਆ।
ਹੂੰ ਵੀ ਬਾਈ ਆ ਗਿਆ।
ਮੈਂ ਆਖਿਆ ਵੀ ਹੁਣ ਇੱਥੇ ਠੀਕ ਨਹੀਂ ਕੰਮ, ਇੱਥੇ ਮੈਨੂੰ ਬਸ ਸੀਡੀ ਫਿਰਦੀ ਹੋਣੀ ਹੈ।
ਹਾਂਜੀ।
ਮੈਂ ਮਿੰਟ ਦੋ ਲਾਏ ਉੱਥੇ, ਮੈਂ ਨਾ ਚਾਹ ਨਾ ਪਾਣੀ ਨਾ ਰੋਟੀ ਨਾ ਟੁੱਕ, ਤੇ ਮੈਂ ਨਿਕਲ ਗਿਆ ਉੱਥੋਂ।
ਠੀਕ ਹੈ।
ਉਹੀ ਗੱਲ, ਦਸ ਗੱਡੀਆਂ ਦਸਾਂ ਮਿੰਟਾਂ ਬਾਅਦ ਹੀ ਪੁਲਿਸ ਦੀਆਂ ਆ ਗਈਆਂ ਪੈਲਸ 'ਚ।
ਉਸੇ ਪੈਲਸ 'ਚ। ਠੀਕ ਹੈ ਬਾਈ।
ਉੱਥੇ ਮਗਰੋਂ ਮੈਨੂੰ ਫਿਰ ਦੱਸਿਆ ਦੂਜੇ ਦਿਨ, ਕਹਿੰਦੇ ਬਈ ਉਦੋਂ ਮਗਰੋਂ ਤੇਰੇ ਪੁਲਿਸ ਆ ਗਈ ਸੀ ਉੱਥੇ।
ਹੂੰ।
ਮੈਨੂੰ ਪਤਾ ਸੀਗਾ ਵੀ ਯਾਰ ਪੁਲਿਸ ਕਿੱ, ਕਿਉਂਕਿ ਮੈਨੂੰ ਮੈਨੂੰ ਬਹੁਤ ਜ਼ੋਰ ਲੱਗਿਆ ਪੁਲਿਸ ਦਾ ਮੈਨੂੰ ਫੜਨ ਦੇ ਲਈ। ਇੱਕ ਮੇਰੀ ਟੀਮ ਪੁਲਿਸ ਨੇ ਪਟਿਆਲੇ ਫੜੀ ਹਨਾ, ਸੰਗਰੂਰ ਫੜੀ, ਸੰਗਰੂਰ ਭਗਵੰਤ ਦੇ ਘਰ ਦੇ ਅੱਗੇ ਕੁਝ ਮੁੰਡੇ, ਮੈਂ ਕਿਹਾ ਵੀ ਨੇੜੇ ਜਾ ਕੇ ਬਹਿ ਜਾਓ, ਉਹ ਬਹਿ ਗਏ ਸੀ।
ਹਾਂਜੀ ਬਾਈ। ਸੰਗਰੂਰ। ਹੂੰ, ਉਹਦੇ 'ਚ ਅਸੀਂ ਵੀ ਵਿੱਚ ਹੀ ਉਹਦੇ ਸ਼ਾਮਿਲ ਸੀ ਬਾਈ।
ਹਾਂ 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 ਹਾਂ, ਮੌੜ ਵਰਗੇ, ਮੌੜ ਵਰਗੇ ਉਹ ਵੀ ਐਂ ਫੜੀ ਕਿ ਵੀ ਲੱਖਾ ਨਾਲ ਹੋਊਗਾ।
ਹਾਂ ਬਾਈ ਮੌੜ ਹੋਰੇ ਸੀ। ਹਾਂ, ਅਸੀਂ ਨਾਲ ਹੀ ਸਾਡੀ ਸਾਰੀ ਟੀਮ ਬਾਈ ਦੀ ਟੀਮ। ਹਾਂ, ਉਹਨਾਂ ਨੇ ਸਾਨੂੰ ਸਪੈਸ਼ਲ ਸਭ ਤੋਂ ਪਹਿਲਾਂ ਇਹੀ ਪੁੱਛਿਆ ਕਿ ਵੀ ਲੱਖਾ ਕਿੱਥੇ ਹੈ।
ਹਾਂ, ਜਾਣੇ ਜਦੋਂ ਤੁਸੀਂ ਯਾਰ ਸੰਘਰਸ਼ਾਂ 'ਚ ਰਹਿੰਦੇ ਹੋ ਨਾ, ਤੁਹਾਨੂੰ ਤਜਰਬੇ ਬਹੁਤ ਆਉਂਦੇ ਆ।
ਸਾਰੇ ਘਰ ਦੀ ਉਹਨਾਂ ਨੇ ਤਲਾਸ਼ੀ ਬਾਈ।
ਵੀ ਦੇਖੋ ਹੁਣ ਤੁਹਾਡਾ ਵਾਹ ਵਾਸਤਾ, ਹੁਣ ਖੇਤੀ ਵਾਲਾ ਬੰਦਾ, ਉਹਨੂੰ ਖੇਤੀ ਦਾ ਤਜਰਬਾ ਆ ਜਾਂਦਾ, ਕਿੰਨਾ ਬੀਜ ਪੈਣਾ, ਕਦੋਂ ਫਸਲ ਪੱਕ ਗਈ, ਕਦੋਂ ਬੱਤਰ ਆ, ਕਦੋਂ ਵਾਹੁਣਾ, ਕਦੋਂ ਪਾਣੀ ਲਾਉਣਾ, ਕਦੋਂ ਸਪਰੇਅ, ਕਦੋਂ ਰੇਹ, ਹਨਾ।
ਬਿਲਕੁਲ ਬਾਈ।
ਹੁਣ ਇਹ ਮੇਰਾ ਪੰਦਰਾਂ ਸਾਲ ਦਾ ਇਹੀ ਵਾਹ ਵਾਸਤਾ ਪੁਲਿਸ ਨਾਲ ਹੀ ਮੇਰਾ ਸਿਸਟਮ ਰਿਹਾ, ਤਾਲਮੇਲ, ਕਿਵੇਂ ਕਿਵੇਂ ਯਾਰ ਬੰਦਾ ਕਿਵੇਂ ਕੀ ਕਰਦੇ ਆ ਇਹ, ਕੀ ਪੈਂਤੜੇ ਆ ਇਹਨਾਂ ਕੋਲੇ, ਕੀ ਢੰਗ ਆ ਇਹਨਾਂ ਕੋਲੇ।
ਹੂੰ। ਹੂੰ।
ਹੁਣ ਕਈ ਵਾਰੀ ਇਹ ਐਂ ਵੀ ਕਰ ਦਿੰਦੇ ਆ ਵੀ ਯਾਰ ਆ ਜਾ ਫਲਾਨਾ ਸਿਆਂ ਤੇ ਤੈਨੂੰ ਸਾਹਬ ਮਿਲਣਾ ਚਾਹੁੰਦੇ ਆ, ਮਿਲ ਕੇ ਗ੍ਰਿਫਤਾਰੀ ਪਾ ਦਿੰਦੇ।
ਹੂੰ, ਜਿਵੇਂ ਬਾਈ ਨਾਲ ਹੋਈ ਹੈ।
ਇਹ ਭਾਨੇ ਨਾਲ ਹੋਇਆ ਨਾ, ਭਾਨੇ ਨੂੰ ਵੀ ਐਂ ਕਿਹਾ ਵੀ ਤੈਨੂੰ ਸਿਕਿਉਰਿਟੀ ਦੇਣੀ ਆ, ਆ ਜਾ।
ਹੂੰ, ਭਾਨੇ ਨਾਲ ਹੋਇਆ ਬਾਈ।
ਧਨੌਲੇ ਥਾਣੇ ਦੇ ਐਸਐਚਓ ਧਨੌਲੇ ਵਾਲਾ ਘਰੋਂ ਆ ਕੇ ਲੈ ਕੇ ਗਿਆ ਵੀ ਆ ਜਾ ਯਾਰ ਤੇਰੀ ਜਾਨ ਨੂੰ ਖਤਰਾ, ਐਸਐਸਪੀ ਨੇ ਬੁਲਾਇਆ ਤੇ ਚੱਕ ਕੇ ਗਾਹਾਂ ਉੱਧਰ ਦੇਤਾ।
ਘਰੋਂ ਘਰੋਂ ਲੈ ਕੇ ਗਏ ਬਾਈ।
ਇਹ ਬਹੁਤ ਪੈਂਤੜੇ ਖੇਡਦੇ ਆ ਇਹ।
ਤੇ ਇੱਕ ਬਾਈ ਮੈਨੂੰ ਇਹ ਚੀਜ਼ ਦੱਸੋ ਵੀ ਤੁਸੀਂ ਹਨਾ, ਅਸੀਂ ਤਾਂ ਮੰਨ ਕੇ ਚਲੋ ਅੰਦਰ ਸੀ, ਤੁਸੀਂ ਬਾਹਰ ਸੀ, ਤੁਸੀਂ ਸਾਰਾ ਸਿਸਟਮ ਦੇਖਿਆ ਕਰਿਆ, ਵੀ ਜਿਹੜਾ ਉਹਨਾਂ ਨੇ ਲਿਖਤੀ 'ਚ ਦਿੱਤਾ ਕਿ ਤੁਸੀਂ ਕਾਗਜ਼ ਲੈ ਕੇ ਆਏ ਸੀ ਬਾਹਰ, ਜਿਹੜੇ ਉਹ ਤੇ ਪਰਚੇ ਪਏ ਨੇ ਬਾਈ ਭਾਨੇ ਸਿੱਧੂ ਤੇ, ਕੀ ਉਹਨਾਂ ਨੇ ਇਹ ਚੀਜ਼ ਲਿਖਤੀ 'ਚ ਦਿੱਤੀ ਹੈ ਕਿ ਜਿਹੜੇ ਉਹ ਤੇ ਪਰਚੇ ਪਏ ਨੇ ਚਾਰ, ਉਹ ਸਾਰੇ ਰੱਦ ਨੇ ਤੇ ਦਸ ਤਰੀਕ ਨੂੰ ਬਾਹਰ ਆਊਗਾ ਬਾਈ?
ਬਿਲਕੁਲ ਵੀਰੇ, ਲਿਖਤੀ ਤੌਰ ਦੇ ਉੱਤੇ ਏਡੀਜੀਪੀ ਜਸਕਰਨ ਸਿੰਘ ਦੇ ਦਸਤਖਤ ਹੈ, ਡੀਆਈਜੀ ਭੁੱਲਰ ਦੇ ਦਸਤਖਤ ਹੈ, ਇੱਕ ਉੱਤੇ ਹੋਰ ਅਧਿਕਾਰੀ ਖੜਾ ਸੀ ਉਹਦੇ ਦਸਤਖਤ ਹੈ, ਸਾਡੇ ਆਗੂਆਂ ਦੇ ਵੀ ਦਸਤਖਤ ਹੈ, ਸਾਰਿਆਂ ਦੇ ਦਸਤਖਤ ਨੇ।
ਹੂੰ। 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 ਠੀਕ ਹੈ।
ਬਕਾਇਦਾ ਤੌਰ ਤੇ ਲਿਖਤੀ ਵੀ ਉਹਨਾਂ ਨੇ ਮੰਨਿਆ ਤੇ ਉਹਨਾਂ ਨੇ ਆਪਣੀ ਜ਼ਬਾਨੀ ਵੀ ਏਡੀਜੀਪੀ ਜਸਕਰਨ ਸਿੰਘ ਨੇ ਸਾਰੇ ਲੋਕਾਂ ਨੂੰ ਉੱਥੇ ਸੰਬੋਧਨ ਕੀਤਾ ਵੀ ਭਾਈ ਅਸੀਂ ਇਹਨੂੰ ਇੰਨੇ ਦਿਨਾਂ ਦੇ ਵਿੱਚ ਛੱਡ ਦਿਆਂਗੇ।
ਲੁਧਿਆਣੇ, ਮੋਹਾਲੀ ਵਾਲਾ ਜਿਹੜੇ ਵੀ ਜਿੱਥੇ ਜਿੱਥੇ ਪਰਚੇ ਪਏ ਨੇ ਸਾਰੇ ਕੈਂਸਲ ਕਰਕੇ, ਸਾਰੇ ਪਰਚੇ ਨੇ ਜਿਹੜੇ ਉਹ ਕੈਂਸਲ ਕਰਕੇ।
ਮੋਹਾਲੀ, ਅਬੋਹਰ, ਲੁਧਿਆਣਾ, ਪਟਿਆਲਾ, ਜਿੱਥੇ ਇੱਥੇ ਪਰ ਬਿਲਕੁਲ ਹਾਂ, ਗੱਲ ਹੀ ਇਹ ਹੋਈ ਹੈ ਨਾ, ਗੱਲ ਹੀ ਇਹ ਹੋਈ ਹੈ।